ਲੁਧਿਆਣਾ ਦੇ ਮਾਤਾ ਰਾਣੀ ਚੌਂਕ ਵਿਖੇ ਭਗਵਾਨ ਵਾਲਮੀਕੀ ਧਰਮ ਸਮਾਜ ਦੇ ਵੱਲੋਂ ਹੰਗਾਮੀ ਬੈਠਕ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਵਿਸ਼ੇਸ਼ ਤੌਰ ਤੇ ਹਲਕਾ ਜਗਰਾਉਂ ਤੋਂ ਵਿਧਾਇਕ ਨੇ ਸ਼ਿਰਕਤ ਕੀਤੀ ਹੈ। ਮੀਡੀਆ ਨੂੰ ਜਾਣਕਾਰੀ ਦਿੰਦਿਆਂ ਭਗਵਾਨ ਵਾਲਮੀਕੀ ਧਰਮ ਸਮਾਜ ਦੇ ਲੋਕਾਂ ਨੇ ਦੱਸਿਆ ਕਿ ਜੋ ਪਿਛਲੇ ਲੰਬੇ ਸਮੇਂ ਤੋਂ ਦਲਿਤ ਭਾਈਚਾਰੇ ਨੂੰ ਨਗਰ ਨਿਗਮ ਕਾਰਪੋਰੇਸ਼ਨ ਦੇ ਵਿੱਚ ਕੰਮ ਕਰਨ ਦੌਰਾਨ ਸਮੱਸਿਆਵਾਂ ਆ ਰਹੀਆਂ ਨੇ, ਉਹਨਾਂ ਮੁਸ਼ਕਲਾਂ ਬਾਰੇ ਵਿਧਾਇਕ ਮਾਨੂਕੇ ਨੂੰ ਜਾਣੂ ਕਰਵਾਉਣ ਦੇ ਲਈ ਮੀਟਿੰਗ ਦਾ ਆਯੋਜਨ ਕੀਤਾ ਗਿਆ। ਉੱਥੇ ਵਿਧਾਇਕ ਮਾਨੂਕੇ ਵੱਲੋਂ ਵੀ ਸਾਡੀ ਸਮੁੱਚੀ ਟੀਮ ਨੂੰ ਵਿਸ਼ਵਾਸ ਦਿਵਾਇਆ ਗਿਆ ਕਿ ਜੋ ਵੀ ਮੁਸ਼ਕਲ ਦਲਿਤ ਸਮਾਜ ਤੇ ਨਗਰ ਨਿਗਮ ਦੇ ਵਿੱਚ ਕਾਰਪੋਰੇਸ਼ਨ 'ਚ ਕੰਮ ਕਰ ਰਹੇ ਮੁਲਾਜ਼ਮਾਂ ਨੂੰ ਆ ਰਹੀਆਂ ਨੇ, ਜਲਦ ਹੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਉਹ ਇਸ ਸੰਬੰਧੀ ਗੱਲਬਾਤ ਕਰਕੇ ਇਸ ਦਾ ਹੱਲ ਕਰਵਾਉਣਗੇ। Ludhiana Live ਦੇ ਲਈ ਟਿੰਕਾ ਚੱਟ ਦੀ ਰਿਪੋਰਟ।
ਅੱਜ ਸਾਡੇ ਐਮਐਲਏ ਜਗਰਾਉਂ ਜੀ, ਉਹਨਾਂ ਦੇ ਨਾਲ ਸਾਡੇ ਸਫਾਈ ਕਰਮਚਾਰੀ ਯੋਗ ਦੇ ਜਿਹੜੇ ਚੇਅਰਮੈਨ ਨੇ ਚੰਦਨ ਗਰੇਵਾਲ ਜੀ ਅਤੇ ਪਟਿਆਲੇ ਮਹਾਮਾਈ ਕਾਲੀ ਦੇ ਜਿਹੜੇ ਮਹੰਤ ਨੇ ਸਾਡੇ ਗੱਗੀ ਜੀ ਮਹਾਰਾਜ, ਉਹ ਵੀ ਇੱਥੇ ਪਹੁੰਚੇ ਨੇ। ਉਹਨਾਂ ਦੇ ਨਾਲ ਜਿੱਥੇ ਐਮਐਲਏ ਸਾਹਿਬ ਨੂੰ ਤੇ ਚੰਦਨ ਗਰੇਵਾਲ ਜੀ ਨੂੰ ਅਸੀਂ ਆਪਣੇ ਸਫਾਈ ਸੇਵਕਾਂ ਦੀਆਂ ਜਿਹੜੀਆਂ ਓਵਰੇਜ ਮੁਲਾਜ਼ਮ ਨੇ ਉਹਨਾਂ ਦੀਆਂ ਮੁਸ਼ਕਲਾਂ ਜਿਹੜੇ ਰਹਿ ਗਏ ਸੀ ਉਹਨਾਂ ਦੀਆਂ ਮੁਸ਼ਕਲਾਂ ਦੱਸੀਆਂ। ਉਹਨਾਂ ਦੇ ਨਾਲ ਨਾਲ ਜਿਹੜੇ ਲਗਾਤਾਰ ਕਈ ਮਹੀਨਿਆਂ ਤੋਂ ਮੁਲਾਜ਼ਮਾਂ ਨੂੰ ਤਨਖਾਹਾਂ ਵੀ ਲੇਟ ਮਿਲ ਰਹੀਆਂ ਨੇ ਅਤੇ ਹੋਰ ਵੀ ਜਿਹੜੀਆਂ ਰਿਟਾਇਰਮੈਂਟੀ ਦੇ ਦੌਰਾਨ ਜਿਹੜੇ ਪੈਸੇ ਉਹਨਾਂ ਨੂੰ ਮਿਲਦੇ ਆ ਉਹ ਵੀ ਡੇਟਾਂ ਦੇ ਦੇ ਕੇ ਕਾਫੀ ਲੰਬੇ ਸਮੇਂ ਤੋਂ ਅਟਕੇ ਪਏ ਹੁੰਦੇ ਨੇ, ਉਹਨਾਂ ਦੀਆਂ ਵੀ ਜਿਹੜੀਆਂ ਸਾਡੀਆਂ ਹੋਰ ਵੀ ਕਈ ਮੁਸ਼ਕਲਾਂ ਵੇ ਉਹ ਸਾਂਝੀਆਂ ਕੀਤੀਆਂ ਗਈਆਂ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਚਾਹੇ ਮੰਤਰੀ ਸਾਹਿਬ ਨਾਲ ਮਿਲ ਕੇ ਇਹਨਾਂ ਸਾਰੀਆਂ ਮੁਸ਼ਕਲਾਂ ਦਾ ਹੱਲ ਕੀਤਾ ਜਾਵੇਗਾ। ਧੰਨਵਾਦ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।
ਵੈਸੇ ਤਾਂ ਲੁਧਿਆਣਾ ਮੇਰਾ ਘਰ ਹੈ, ਪਰ ਇੱਥੇ ਵਾਲਮੀਕ ਸਮਾਜ ਵਾਲਿਆਂ ਨੇ ਮੈਨੂੰ ਅੱਜ ਬੁਲਾਇਆ ਸੀ ਸਾਰਿਆਂ ਨੇ। ਇਹਨਾਂ ਨੇ ਕੁਝ ਮੰਗਾਂ ਦੱਸੀਆਂ ਮੈਨੂੰ ਜਿਹੜੀਆਂ ਬਿਲਕੁਲ ਜਾਇਜ਼ ਆ ਤੇ ਜਿਹੜੇ ਵਿਧਾਨ ਸਭਾ ਦੇ ਵਿੱਚ ਮੈਂ ਇਸ ਵਾਰ ਡਿਸਕਸ ਕਰਾਂਗੀ ਮੰਤਰੀ ਸਾਹਿਬ ਨਾਲ। ਮੇਰੇ ਵੱਲੋਂ ਸੌ ਪਰਸੈਂਟ ਆਸ਼ਵਾਸਨ ਹੈ ਕਿ ਜਿੰਨਾ ਮੈਂ ਵੱਧ ਤੋਂ ਵੱਧ ਕਰ ਸਕਦੀ ਹੋਈ ਆਪਣੇ ਸਮਾਜ ਲਈ ਓਨਾ ਕਰਾਂਗੀ।
ਜਿਹੜੇ ਲੰਬੇ ਸਮੇਂ ਤੋਂ ਇਹਨਾਂ ਦੇ ਇਹੀ ਮੁਸ਼ਕਲਾਂ ਹੀ ਖੜੀਆਂ ਜੀ।
ਨਹੀਂ, ਮੈਨੂੰ ਪਹਿਲਾਂ ਗੱਲ ਹੁੰਦੀ ਸੀ ਇੱਕ ਦਿਨ ਮੀਟਿੰਗ ਰੱਖ ਕੇ, ਹੁਣ ਜਿਹੜੀਆਂ ਵੀ ਮੁਸ਼ਕਲਾਂ ਦਾ ਹੱਲ ਹੈ ਮੈਂ ਖੁਦ ਸੀਐਮ ਸਾਹਿਬ ਨਾਲ ਡਿਸਕਸ ਕਰਾਂਗੀ। ਚੰਦਨ ਗਰੇਵਾਲ ਜੀ ਬਹੁਤ ਮਿਹਨਤੀ ਸੂਝਵਾਨ ਲੀਡਰ ਆ ਸਾਡੇ, ਜਿਹੜੇ ਅਕਸਰ ਇਸੇ ਸਮਾਜ ਚੋਂ ਨਿਕਲੇ ਹੋਏ ਆ, ਜਿਸ ਤਰ੍ਹਾਂ ਮੈਂ, ਅਸੀਂ ਦੋਨੇ ਜਣੇ ਰਲ ਕੇ ਇਸ ਗੱਲ ਨੂੰ ਅੱਗੇ ਲੈ ਕੇ ਜਾਵਾਂਗੇ ਤੇ ਇਹਦਾ ਹੱਲ ਕੱਢਣ ਦੀ ਕੋਸ਼ਿਸ਼ ਕਰਾਂਗੇ।
ਭਗਵਾਨ ਵਾਲਮੀਕੀ ਧਰਮ ਸਮਾਜ ਦੇ ਦਫ਼ਤਰ ਦੇ ਵਿੱਚ ਸਾਡੀ ਭੈਣ ਜੀ ਮਨੂਕੇ ਐਮਐਲਏ ਸਾਹਿਬ, ਜਿਨ੍ਹਾਂ ਨੇ ਸਾਨੂੰ ਬੁਲਾਇਆ ਸੀ ਮੁਲਾਜ਼ਮਾਂ ਦੀਆਂ ਮੰਗਾਂ ਲਈ, ਜਿਹੜੇ ਸਾਡੇ ਭਰਾ ਜਿਹੜੇ ਓਵਰੇਜ ਹੋ ਗਏ ਸੀ, ਅਸੀਂ ਇੱਕ ਤਾਂ ਭੈਣ ਜੀ ਨੂੰ ਇਹ ਕਿਹਾ ਅਤੇ ਇੱਕ ਜਿਹੜੇ ਸਾਡੇ ਭਰਾ ਰਿਟਾਇਰ ਹੋ ਗਏ, ਜਿਨ੍ਹਾਂ ਨੂੰ ਇੰਨਾ ਇੰਨਾ ਚਿਰ ਹੋ ਗਿਆ ਰਿਟਾਇਰ ਹੋ ਗਏ, ਉਹਨਾਂ ਨੂੰ ਫੰਡ ਨਹੀਂ ਮਿਲਿਆ। ਅਸੀਂ ਇੱਕ ਗੱਲ ਉਹ ਵੀ ਭੈਣ ਜੀ ਨੂੰ ਕਿਹਾ। ਭੈਣ ਜੀ ਨੇ ਸਾਨੂੰ ਆਸ਼ਵਾਸਨ ਦਿੱਤਾ ਵੀ ਮੈਂ ਫੌਰਨ ਹੀ ਕਮਿਸ਼ਨਰ ਸਾਹਿਬ ਨਾਲ ਇਹ ਗੱਲ ਕਰੂੰਗੀ ਅਤੇ ਇਹ ਤੁਹਾਡੀਆਂ ਮੰਗਾਂ ਜਿੰਨੀਆਂ ਵੀ ਮੈਂ ਸਰਕਾਰ ਤੱਕ ਪਹੁੰਚਾਊਂਗੀ। ਧੰਨਵਾਦ। ਜੈ ਵਾਲਮੀਕੀ, ਜੈ ਭੀਮ।